ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ ਆਪਣੇ ਇਸ KAHANI PUNJAB channel ਦੇ ਨਾਲ ਜੁੜਨ ਦੇ ਲਈ। ਅੱਜ ਦੀ ਕਹਾਣੀ ਜੋ ਆਪਾਂ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਲਾਸ਼ ਦੀ ਤਸਵੀਰ। ਇਸ ਦੇ ਲੇਖਕ ਹਨ ਨਾਨਕ ਸਿੰਘ ਜੀ ਨਾਵਲਕਾਰ। ਕਹਾਣੀ ਵਿੱਚੋਂ ਦੀ ਗੁਜ਼ਰਦਿਆਂ ਇੰਝ ਜਾਪਦਾ ਹੈ ਜਿਵੇਂ ਇਹ ਕਹਾਣੀ ਸੱਤਰ ਅੱਸੀ ਵਰ੍ਹੇ ਪਹਿਲਾਂ ਦੇ ਜਨ ਜੀਵਨ ਤੇ ਝਾਤ ਪਾਉਂਦੀ ਹੋਵੇ। ਲਓ ਫਿਰ ਪੇਸ਼ ਹੈ ਕਹਾਣੀ ਲਾਸ਼ ਦੀ ਤਸਵੀਰ। ਅੱਜ ਤੋਂ ਵੀਹ ਕੁ ਵਰ੍ਹੇ ਪਹਿਲਾਂ ਦਾ ਵਾਕਿਆ ਹੈ। ਮੈਂ ਉਦੋਂ ਪਸ਼ਾਵਰ ਵਿੱਚ ਹੁੰਦਾ ਸੀ। ਮੇਰੇ ਇੱਕ ਮਿੱਤਰ ਜੈ ਰਾਮ ਸਿੰਘ ਨੂੰ ਮਕਲਾਵਾ ਲਿਆਂਦਿਆਂ ਕੁਝ ਹੀ ਦਿਨ ਹੋਏ ਸਨ ਕਿ ਇੱਕ ਦਿਨ ਉਸਨੇ ਮੇਰੀ ਰੋਟੀ ਆਖੀ, ਜਾਣੀ ਕਿ ਮੈਨੂੰ ਘਰੇ ਰੋਟੀ ਤੇ ਬੁਲਾਇਆ। ਉਹ ਇੱਕ ਸਰਕਾਰੀ ਦਫ਼ਤਰ ਵਿੱਚ ਕਲਰਕ ਸੀ। ਉਸ ਦੇ ਸਹੁਰੇ ਬੰਨੂ ਟਾਂਕ ਇਲਾਕੇ ਦੇ ਇੱਕ ਛੋਟੇ ਜਿਹੇ ਪਿੰਡ ਜ਼ਕੀ ਖੇਲ ਵਿੱਚ ਸ਼ਾਹ ਗਸ਼ਾਮਤੀ ਦਾ ਕੰਮ ਕਰਦੇ ਸਨ। ਸਦਰ ਬਾਜ਼ਾਰ ਦੇ ਕਾਲੀ ਬਾੜੀ ਸਟਰੀਟ ਵਿੱਚ ਉਹਨਾਂ ਨੇ ਇੱਕ ਛੋਟਾ ਜਿਹਾ ਮਕਾਨ ਕਿਰਾਏ ਤੇ ਲਿਆ ਹੋਇਆ ਸੀ। ਥੋੜ੍ਹੇ ਦਿਨਾਂ ਤੋਂ ਉਸ ਨਾਲ ਮੇਰੀ ਮਿੱਤਰਤਾ ਹੋਈ ਸੀ। ਮੈਂ ਉਸ ਦੇ ਘਰ ਜਾ ਕੇ ਵੇਖਿਆ, ਬੈਠਕ ਉਸ ਦੀ ਛੋਟੀ ਜਿਹੀ ਸੀ, ਜਿਸ ਵਿੱਚ ਮਸਾਂ ਦੋ ਮੰਜੇ, ਤਿੰਨ ਕੁਰਸੀਆਂ ਤੇ ਕੁਝ ਟਰੰਕ ਹੀ ਸਮਾ ਸਕਦੇ ਸਨ। ਪਰ ਉਸ ਦੀ ਸੁਚੱਜੀ ਸੰਭਾਲ ਤੇ ਸਜਾਵਟ ਨੇ ਮੈਨੂੰ ਇਹ ਸਮਝਣ ਵਿੱਚ ਕੁਝ ਸ਼ੰਕਾ ਨਾ ਰਹਿਣ ਦਿੱਤੀ ਕਿ ਜੈ ਰਾਮ ਸਿੰਘ ਦੀ ਵਹੁਟੀ ਬੜੀ ਸਲੀਕੇ ਵਾਲੀ ਤੇ ਸੁਘੜ ਕੁੜੀ ਹੈ। ਜੈ ਰਾਮ ਸਿੰਘ ਮੈਨੂੰ ਕਮਰੇ ਵਿੱਚ ਬਿਠਾ ਕੇ ਆਪ ਰਸੋਈ ਘਰ ਵਿੱਚ ਚਲਾ ਗਿਆ ਤੇ ਉੱਥੇ ਉਸਨੇ ਕਾਫੀ ਦੇਰ ਲਾ ਦਿੱਤੀ। ਕਿਉਂ ਦੇਰ ਲਾ ਦਿੱਤੀ, ਇਹ ਗੱਲ ਮੈਥੋਂ ਗੁੱਝੀ ਨਹੀਂ ਸੀ। ਸਾਡੇ ਘਰਾਂ ਦੀ ਮਹਿਮਾਨ ਨਵਾਜ਼ੀ ਬੜੀ ਅਜੀਬ ਹੁੰਦੀ ਹੈ। ਪ੍ਰਾਹੁਣੇ ਲਈ ਜਿੰਨਾ ਵੱਧ ਤੋਂ ਵੱਧ ਉਚੇਚ ਕੀਤਾ ਜਾਵੇ, ਉਨਾ ਹੀ ਮੇਜ਼ਬਾਨ ਦੀ ਵਡਿਆਈ ਸਮਝੀ ਜਾਂਦੀ ਹੈ। ਪਰ ਮੇਰਾ ਸੁਭਾਅ ਮੁੱਢ ਤੋਂ ਹੀ ਕੁਝ ਹੋਰ ਤਰ੍ਹਾਂ ਦਾ ਹੈ। ਮੈਨੂੰ ਇਹੋ ਜਿਹੀ ਪ੍ਰਾਹੁਣਚਾਰੀ ਤੋਂ ਚਿੜ ਹੈ। ਮੈਨੂੰ ਤਾਂ ਉਸ ਘਰ ਵਿੱਚ ਰੋਟੀ ਖਾਣ ਦਾ ਸਵਾਦ ਆਉਂਦਾ ਹੈ ਜਿੱਥੇ ਆਪਣੇ ਹੱਥੀਂ ਜਿੰਨੀ ਚੀਜ਼ ਦੀ ਲੋੜ ਹੋਵੇ ਓਨੀ ਲੈ ਲਵਾਂ, ਬਿਲਕੁਲ ਆਪਣੇ ਘਰ ਦੀ ਤਰ੍ਹਾਂ। ਇਹ ਇਕੱਲੀਆਂ ਘੜੀਆਂ ਬਿਤਾਉਣੀਆਂ ਮੇਰੇ ਲਈ ਕੁਝ ਭਾਰੂ ਹੋ ਜਾਂਦੀਆਂ, ਪਰ ਕਮਰੇ ਦੀ ਸਜਾਵਟ, ਦੀਵਾਰਾਂ ਨਾਲ ਟੰਗੀਆਂ ਹੋਈਆਂ ਤਸਵੀਰਾਂ ਤੇ ਹੱਥੀਂ ਕੱਢੇ ਹੋਏ ਵੇਲ ਬੂਟਿਆਂ ਦੇ ਕਿੱਤਿਆਂ ਦੀ ਦੇਖਭਾਲ ਵਿੱਚ ਮੇਰਾ ਵਕਤ ਸੁਖਾਲਾ ਲੰਘ ਗਿਆ। ਖਾਸ ਕਰਕੇ ਇੱਕ ਚੀਜ਼ ਇਸ ਕਮਰੇ ਵਿੱਚ ਐਸੀ ਸੀ ਜਿਸ ਨੇ ਮੇਰਾ ਸਾਰਾ ਧਿਆਨ ਆਪਣੇ ਵੱਲ ਖਿੱਚ ਲਿਆ। ਇਹ ਸੀ ਇੱਕ ਲਾਸ਼ ਦੀ ਤਸਵੀਰ। ਇੱਕ ਪਠਾਣ ਗੱਭਰੂ ਦੀ ਲਾਸ਼, ਸੋਹਣਾ ਉੱਚਾ ਲੰਮਾ ਕੱਦ, ਮਸ ਫੁੱਟਵੀਂ ਨਹਾਰ, ਮੁਰਦਾ ਚਿਹਰੇ ਉੱਤੇ ਵੀ ਜਿਉਂਦੀ ਝਲਕ, ਇੱਕ ਵਡੇਰੇ ਪੱਧਰ ਉੱਤੇ ਜਿਵੇਂ ਸਰ੍ਹਾਣਾ ਹੁੰਦਾ ਹੈ ਸਿਰ ਟਿਕਿਆ ਹੋਇਆ, ਫੱਟੜ ਮੱਥੇ ਵਿੱਚੋਂ ਲਹੂ ਵਗ ਵਗ ਕੇ ਕਮੀਜ਼ ਭਿੱਜੀ ਹੋਈ। ਸ਼ਾਇਦ ਇਹ ਗੋਲੀ ਦਾ ਨਿਸ਼ਾਨ ਸੀ। ਦੂਜੀ ਗੋਲੀ ਦਾ ਚਿੰਨ੍ਹ ਉਸ ਦੇ ਖੱਬੇ ਮੋਢੇ ਤੇ ਦਿਖਾਈ ਦੇ ਰਿਹਾ ਸੀ, ਕਿਉਂਕਿ ਕਮੀਜ਼ ਦਾ ਉਹ ਹਿੱਸਾ ਛੇਕਿਆ ਤੇ ਲਹੂ ਨਾਲ ਲਿਬੜਿਆ ਹੋਇਆ ਸੀ। ਤੀਜੀ ਗੋਲੀ ਉਸ ਦੇ ਸੱਜੇ ਪੱਟ ਵਿੱਚ ਵੱਜੀ ਸੀ। ਉਸ ਦੀ ਭਾਰੀ ਬੰਦੂਕ ਲਾਗੇ ਪਈ ਸੀ ਤੇ ਗੋਲੀਆਂ ਨਾਲ ਭਰਿਆ ਹੋਇਆ ਖਾਕੀ ਰੰਗ ਦਾ ਝੋਲਾ ਉਹਦੇ ਗਲ ਵਿੱਚ ਇੱਕ ਪਾਸੇ ਨੂੰ ਉਲਰਿਆ ਪਿਆ ਸੀ। ਉਸ ਦੀਆਂ ਦੋਹੇਂ ਬਾਹਾਂ ਕੁਝ ਪਿਛਾਂਹ ਕਰਕੇ ਜ਼ਮੀਨ ਤੇ ਫੈਲੀਆਂ ਹੋਈਆਂ ਤੇ ਲੱਤਾਂ ਸਿੱਧੀਆਂ ਆਕੜੀਆਂ ਹੋਈਆਂ ਸਨ। ਲਾਸ਼ ਦਾ ਨਾਂ ਹੀ ਡਰਾਉਣਾ ਹੁੰਦਾ ਹੈ। ਪਰ ਮੈਂ ਜਿਉਂ-ਜਿਉਂ ਉਸ ਤਸਵੀਰ ਵੱਲ ਵੇਖਦਾ ਸੀ, ਮੇਰੀ ਰੁਚੀ ਉਸ ਵਿੱਚ ਖੁੱਭਦੀ ਜਾਂਦੀ ਸੀ। ਉਸ ਦਾ ਦ੍ਰਿਸ਼ ਡਾਢਾ ਸਹਿਮ ਭਰਿਆ ਸੀ, ਪਰ ਪਤਾ ਨਹੀਂ ਉਸ ਵਿੱਚ ਕਿਹੜੀ ਖਿੱਚ ਸੀ ਕਿ ਮੇਰਾ ਦਿਲ ਬਦੋ-ਬਦੀ ਉਸ ਵੱਲ ਖਿੱਚਿਆ ਜਾ ਰਿਹਾ ਸੀ। ਘੜੀ ਮੁੜੀ ਮੇਰੇ ਅੰਦਰੋਂ ਆਵਾਜ਼ ਉੱਠੇ, ਕਿਹਾ ਸੋਹਣਾ ਛਬੀਲਾ ਗੱਭਰੂ ਤੇ ਕਿੱਡੀ ਡਰਾਉਣੀ ਮੌਤ। ਕੀ ਕਿਸੇ ਅਭਾਗੀ ਪਠਾਣੀ ਨੇ ਇਹਨੂੰ ਏਸੇ ਮੌਤ ਮਰਨ ਲਈ ਜਨਮ ਦਿੱਤਾ ਸੀ? ਅਚਾਨਕ ਮੇਰਾ ਧਿਆਨ ਤਸਵੀਰ ਵੱਲੋਂ ਉਖੜ ਗਿਆ, ਜਦ ਮੇਰੇ ਕੰਨਾਂ ਵਿੱਚ ਇੱਕ ਡਾਢੀ ਮਿੱਠੀ ਸੰਗੀਤਕ ਜਿਹੀ ਆਵਾਜ਼ ਪਈ, "ਪਾਪਾ ਜੀ, ਸਤਿ ਸ੍ਰੀ ਅਕਾਲ।" ਇੱਕ ਸੋਲਾਂ ਸਤਾਰਾਂ ਵਰ੍ਹਿਆਂ ਦੀ ਗੁਟਕਣੇ ਜਿਹੇ ਕੱਦ ਦੀ ਮੁਟਿਆਰ ਮੇਰੇ ਸਾਹਮਣੇ ਹੱਥ ਜੋੜੀ ਖਲੋਤੀ ਸੀ। ਉਸ ਦੇ ਨਿੱਕੇ ਨਿੱਕੇ ਅੰਗਾਂ ਵਿੱਚੋਂ ਮਾਨੋ ਸੁੰਦਰਤਾ ਦੀਆਂ ਛੁਆਵਾਂ ਉੱਠ ਰਹੀਆਂ ਸਨ। ਅਦਬ ਭਰੀਆਂ ਨੀਵੀਆਂ ਅੱਖਾਂ, ਚਿਹਰੇ ਉੱਤੇ ਅੱਧ ਖਿੜੀ ਕਲੀ ਵਰਗੀ ਮੁਸਕਰਾਹਟ, ਕਮਲ ਦੀਆਂ ਪੰਖੜੀਆਂ ਵਰਗੇ ਹੋਂਠ, ਪਰ ਜਾਪਦਾ ਸੀ ਜਿਵੇਂ ਆਪਣੀ ਸੁੰਦਰਤਾ ਤੋਂ ਉਹ ਉੱਕਾ ਹੀ ਅਣਜਾਣ ਹੋਵੇ। ਮੇਰੇ ਉੱਤੇ ਰੋਹਬ ਜਿਹਾ ਛਾ ਗਿਆ। ਸੁੰਦਰਤਾ ਵਿੱਚ ਵੀ ਇੱਕ ਤਰ੍ਹਾਂ ਦਾ ਰੋਹਬ ਹੁੰਦਾ ਹੈ, ਜਿਹੜਾ ਵੱਡੇ ਤੋਂ ਵੱਡੇ ਮਰਦਊ ਨੂੰ ਵੀ ਇੱਕ ਵਾਰੀ ਪਛਾੜ ਦਿੰਦਾ ਹੈ। ਉਹ ਮੇਰੇ ਸਾਹਮਣੇ ਵਾਲੀ ਕੁਰਸੀ ਤੇ ਇਸ ਤਰ੍ਹਾਂ ਅਝੱਕ ਬੈਠ ਗਈ ਜਿਵੇਂ ਮੈਂ ਇਸ ਨੂੰ ਚਿਰਾਂ ਤੋਂ ਜਾਣਦਾ ਹੋਵਾਂ। ਮੈਂ ਵੀ ਅਦਬ ਨਾਲ ਸਤਿ ਸ੍ਰੀ ਅਕਾਲ ਦਾ ਉੱਤਰ ਦੇ ਕੇ ਤਸਵੀਰ ਵੱਲੋਂ ਧਿਆਨ ਹਟਾ ਕੇ ਉਸ ਵੱਲ ਮੁਖਾਤਬ ਹੋਇਆ, "ਜੈ ਰਾਮ ਸਿੰਘ ਹੋਰੀਂ ਕਿਤੇ ਬਾਹਰ ਚਲੇ ਗਏ ਨੇ?" "ਆ ਹੁਣੇ ਆ ਜਾਂਦੇ ਨੇ ਜੀ," ਉਸ ਬੜੀ ਬੇਤਕੱਲਫੀ ਨਾਲ ਕਹਿਣਾ ਸ਼ੁਰੂ ਕੀਤਾ। "ਸਾਡਾ ਨੌਕਰ ਕੱਲ੍ਹ ਦਾ ਤਕੜਾ ਨਹੀਂ ਹੈ, ਇਸ ਕਰਕੇ ਬਾਜ਼ਾਰ ਦਾ ਕੰਮ ਇਹਨਾਂ ਨੂੰ ਕਰਨਾ ਪੈਂਦਾ ਹੈ। ਹੋਰ ਚੀਜ਼ਾਂ ਤੇ ਸਾਰੀਆਂ ਗੁਆਂਢੀਆਂ ਦੇ ਨੌਕਰ ਤੋਂ ਮੰਗਵਾ ਲਈਆਂ ਸੀ। ਇੱਕ ਦੋ ਚੀਜ਼ਾਂ ਲਿਆਉਣ ਵਾਲੀਆਂ ਸੀਗੀਆਂ। ਨਾਲੇ ਉਹਨਾਂ ਨੇ ਇੱਕ ਦੋਸਤ ਨੂੰ ਰੋਟੀ ਆਖੀ ਹੋਈ ਸੀ ਸ਼ਾਇਦ।"
ਉਸ ਵੱਲੋਂ ਵੀ ਹੁੰਦੇ ਆਉਣ, ਉਹਨਾਂ ਦਾ ਘਰ ਬਹੁਤਾ ਦੂਰ ਨਹੀਂ। ਬਾਬੂ ਦੇਵਰਾਜ ਨੂੰ ਤੁਸੀਂ ਮਿਲ ਕੇ ਬੜੇ ਖੁਸ਼ ਹੋਵੋਗੇ, ਬੜੇ ਹਸਮੁਖ ਆਦਮੀ ਨੇ, ਏਡੇ ਮਖੌਲੀਏ ਨੇ ਕਿ ਹਸਾ ਹਸਾ ਕੇ ਢਿੱਡੀਂ ਪੀੜਾਂ ਪਾ ਦਿੰਦੇ ਨੇ। ਤੇ ਗੱਲਾਂ ਕਰਦੀ ਕਰਦੀ ਉਹ ਖੁੱਲ੍ਹ ਕੇ ਹੱਸਣ ਲੱਗੀ। ਸ਼ਾਇਦ ਜਿਸ ਦਾ ਜ਼ਿਕਰ ਕਰ ਰਹੀ ਸੀ ਉਸ ਤੋਂ ਸੁਣੀ ਹੋਈ ਕੋਈ ਹਸਾਉਣੀ ਗੱਲ ਉਸ ਨੂੰ ਯਾਦ ਆ ਗਈ ਹੋਵੇ। ਇਸ ਘਰ ਵਿੱਚ ਆ ਕੇ ਇੱਕ ਚੀਜ਼ ਮੈਂ ਸਾਰੀ ਉਮਰ ਵਿੱਚ ਸ਼ਾਇਦ ਪਹਿਲਾਂ ਵੇਰੀ ਵੇਖੀ, ਵੇਖੀ ਨਹੀਂ, ਅਨੁਭਵ ਕੀਤੀ, ਜਿਸ ਨੂੰ ਮੈਂ ਕਿਹੜੇ ਸ਼ਬਦਾਂ ਵਿੱਚ ਵਰਣਨ ਕਰਾਂ ਸਮਝ ਨਹੀਂ ਆਉਂਦੀ। ਪਰ ਜੇ ਮੈਂ ਉਸ ਨੂੰ ਅੱਲ੍ਹੜ ਸੁੰਦਰਤਾ ਕਹਿ ਦਿਆਂ ਤਾਂ ਬਿਲਕੁਲ ਤਾਂ ਨਹੀਂ, ਪਰ ਕਿਸੇ ਹੱਦ ਤੱਕ ਮੇਰਾ ਮਤਲਬ ਪਾਠਕ ਸਮਝ ਲੈਣਗੇ। ਗੱਲਾਂ ਦਾ ਰੁੱਖ ਪਲਟ ਕੇ ਸ਼ਾਇਦ ਇਹ ਖਿਆਲ ਕਰਕੇ ਕਿ ਉਸ ਦਾ ਪ੍ਰਾਹੁਣਾ ਦੋਸਤ ਦੀ ਉਡੀਕ ਵਿੱਚ ਕਾਹਲਾ ਨਾ ਪੈ ਗਿਆ ਹੋਵੇ, ਉਹ ਬੋਲੀ, ਉਹਨਾਂ ਨੂੰ ਬਹੁਤਾ ਚਿਰ ਨਹੀਂ ਲੱਗਣਾ, ਬਸ ਆਏ ਕੇ ਆਏ। ਉਸ ਦੀਆਂ ਸਰਲ ਗੱਲਾਂ ਵਿੱਚੋਂ ਮੈਨੂੰ ਜਿਹੜਾ ਰਸ ਆ ਰਿਹਾ ਸੀ ਉਸ ਵਿੱਚ ਖੀਵਾ ਹੋ ਕੇ ਮੈਂ ਉੱਤਰ ਦਿੱਤਾ, ਨਹੀਂ ਭੈਣ ਜੀ, ਮੈਨੂੰ ਕੋਈ ਕਾਹਲੀ ਤੇ ਹੈ ਨਹੀਂ, ਬੈਠਿਆਂ ਗੱਲਾਂ ਕਰਦੇ ਹਾਂ। ਇਸ ਗੱਲ ਕਥ ਦੇ ਦੌਰਾਨ ਵਿੱਚ ਵੀ ਕਈ ਵਾਰੀ ਮੇਰੀ ਨਜ਼ਰ ਵਧੋ ਵਧੀ ਉਸ ਲਾਸ਼ ਦੀ ਤਸਵੀਰ ਤੇ ਪੈ ਜਾਂਦੀ ਸੀ ਤੇ ਮੈਂ ਉਸ ਬਾਬਤ ਪੁੱਛਣਾ ਵੀ ਚਾਹੁੰਦਾ ਸਾਂ। ਮੇਰੀ ਇਸ ਤੱਕਣੀ ਨੂੰ ਸ਼ਾਇਦ ਉਸ ਕੁੜੀ ਨੇ ਤਾੜ ਲਿਆ ਸੀ। ਤੁਸੀਂ ਇਸ ਤਸਵੀਰ ਨੂੰ ਵੇਖ ਕੇ ਹੈਰਾਨ ਹੁੰਦੇ ਹੋਵੋਗੇ ਕਿ ਸਿੱਖਾਂ ਦੇ ਘਰ ਵਿੱਚ ਇੱਕ ਪਠਾਣ ਦੀ ਤਸਵੀਰ ਕਿਉਂ ਲੱਗੀ ਹੋਈ ਹੈ, ਪਰ ਕਹਿੰਦੀ ਕਹਿੰਦੀ ਉਹ ਰੁਕ ਗਈ ਤੇ ਮੈਂ ਵੇਖਿਆ ਕਿ ਉਸ ਦਾ ਗਲਾ ਕੁਝ ਭਾਰਾ ਹੋ ਗਿਆ ਸੀ, ਅੱਖਾਂ ਵੀ ਕੁਝ ਛਲਕ ਆਈਆਂ ਸਨ। ਪਰ ਇਹ ਡਾਕੂ ਨਹੀਂ ਜੀ, ਇੱਕ ਦੇਵਤੇ ਦੀ ਤਸਵੀਰ ਹੈ। ਹੋਰਾਂ ਲਈ ਸ਼ਾਇਦ ਇਹ ਡਾਕੂ ਹੋਵੇ, ਪਰ ਮੇਰੇ ਲਈ ਤਾਂ। ਤੇ ਅੱਗੇ ਉਸ ਦੀ ਆਵਾਜ਼ ਫੇਰ ਰੁਕ ਗਈ, ਉਹ ਤੋਂ ਬੋਲ ਨਹੀਂ ਹੋਇਆ ਸੀ। ਇੰਨੇ ਨੂੰ ਜੈਰਾਮ ਸਿੰਘ ਸ਼ਾਇਦ ਰਸੋਈ ਵਿੱਚ ਸਮਾਨ ਰੱਖ ਕੇ ਅੰਦਰ ਆ ਗਿਆ ਤੇ ਆਉਂਦਿਆਂ ਹੀ ਬੋਲਿਆ, ਸ਼ਾਇਦ ਮੈਨੂੰ ਕੁਝ ਜ਼ਿਆਦਾ ਦੇਰ ਲੱਗ ਗਈ ਹੈ ਜੀ। ਤੇ ਫਿਰ ਵਹੁਟੀ ਨੂੰ ਕਹਿਣ ਲੱਗਿਆ, ਹਰਬੰਸ ਤੂੰ ਝੱਟ ਪੱਟ ਥਾਲ ਪਰੋਸ ਕੇ ਲਿਆ, ਅੱਗੇ ਹੀ ਦੇਰ ਹੋ ਗਈ ਹੈ। ਕੋਈ ਦੇਰ ਨਹੀਂ ਹੋਈ, ਮੈਂ ਉਸ ਦਾ ਫਿਕਰ ਦੂਰ ਕਰਨ ਲਈ ਕਿਹਾ। ਤੁਹਾਡੀ ਹਰਬੰਸ ਹੋਰਾਂ ਦੀਆਂ ਗੱਲਾਂ ਨੇ ਮੇਰਾ ਵਕਤ ਬੜਾ ਸੁਆਦਲਾ ਬਣਾ ਦਿੱਤਾ ਸੀ। ਉਹ ਹੱਸ ਕੇ ਬੋਲਿਆ, ਇਹਦੀਆਂ ਗੱਲਾਂ ਇੱਕ ਵਾਰ ਸ਼ੁਰੂ ਹੋ ਜਾਣ ਫਿਰ ਖਤਮ ਹੋਣ ਵਿੱਚ ਨਹੀਂ ਆਉਂਦੀਆਂ। ਤੁਸੀਂ ਰੋਟੀ ਖਾਂਦੇ ਖਾਂਦੇ ਰੱਜ ਜਾਓਗੇ, ਪਰ ਇਹ ਤੁਹਾਡੇ ਕੰਨ ਖਾਂਦੀ ਨਹੀਂ ਰੱਜੇਗੀ। ਤੇ ਉਸ ਨੇ ਹਰਬੰਸ ਵੱਲ ਤੱਕਿਆ, ਮੈਂ ਵੀ ਤੱਕਿਆ। ਉਸ ਦੀਆਂ ਅੱਖਾਂ ਵਿੱਚ ਅੱਥਰੂ ਡੁੱਲ੍ਹ ਰਹੇ ਸਨ। ਕਿਤੇ ਪਠਾਣ ਦੀ ਗੱਲ ਤੇ ਨਹੀਂ ਛੇੜੀ ਬੈਠੀ? ਜੈਰਾਮ ਸਿੰਘ ਨੇ ਗੰਭੀਰ ਨਜ਼ਰ ਨਾਲ ਮੇਰੇ ਵੱਲ ਤੱਕ ਕੇ ਸਵਾਲ ਕੀਤਾ। ਪਠਾਣ ਦਾ ਹੀ ਜ਼ਿਕਰ ਕਰਨ ਲੱਗੀ ਸੀ। ਮੈਂ ਤਸਵੀਰ ਵੱਲ ਤੱਕਦਿਆਂ ਹੋਇਆਂ ਉੱਤਰ ਦਿੱਤਾ। ਮੇਰੀ ਵੀ ਸਲਾਹ ਇਸ ਬਾਬਤ ਕੁਝ ਸੁਣਨ ਦੀ ਸੀ।
ਪਰ ਮੁਆਫ਼ ਕਰਨਾ। ਜੈਰਾਮ ਸਿੰਘ ਦੇ ਚਿਹਰੇ ਉੱਤੇ ਹਾਸੇ ਦੇ ਭਾਵ ਉੱਡ ਚੁੱਕੇ ਸਨ। ਇਹ ਤੁਹਾਨੂੰ ਕੁਝ ਨਹੀਂ ਸੁਣਾ ਸਕੇਗੀ, ਸਿਵਾਏ ਇਸ ਦੇ ਕਿ ਗੱਲ ਸ਼ੁਰੂ ਕਰਦਿਆਂ ਹੀ ਇਸ ਦਾ ਦਿਲ ਭਰ ਆਵੇ। ਇਸ ਦਾ ਹਾਲ ਤੁਹਾਨੂੰ ਮੈਂ ਸੁਣਾਵਾਂਗਾ। ਮੇਰੀ ਸੁਣਨ ਦੀ ਤੀਬਰਤਾ ਹੋਰ ਵਧ ਗਈ। ਮੈਂ ਕਿਹਾ, ਚੰਗਾ ਤਾਂ ਤੁਸੀਂ ਹੀ ਸੁਣਾਓ, ਪਰ ਸੁਣਾਓ ਜ਼ਰੂਰ। ਹਰਬੰਸ ਅੱਖਾਂ ਪੂੰਝਦੀ ਹੋਈ ਰਸੋਈ ਵੱਲ ਚਲੀ ਗਈ ਤੇ ਜੈਰਾਮ ਸਿੰਘ ਨੇ ਬੈਠ ਕੇ ਮੈਨੂੰ ਉਸ ਤਸਵੀਰ ਬਾਰੇ ਇਸ ਤਰ੍ਹਾਂ ਸੁਣਾਉਣਾ ਸ਼ੁਰੂ ਕੀਤਾ। ਇਹ ਕੋਈ ਡੇਢ ਕੁ ਵਰ੍ਹੇ ਪਹਿਲਾਂ ਦੀ ਗੱਲ ਹੈ ਜੀ। ਹਰਬੰਸ ਨਾਲ ਮੇਰਾ ਵਿਆਹ ਹੋਏ ਨੂੰ ਮਹੀਨਾ ਵੀ ਪੂਰਾ ਨਹੀਂ ਸੀ ਹੋਇਆ ਉਦੋਂ। ਇੱਕ ਵਾਰੀ ਇਹਨਾਂ ਦੇ ਪਿੰਡ ਜ਼ਕੀ ਖੇਲ 'ਚ ਡਾਕਾ ਪਿਆ। ਡਾਕੂਆਂ ਦਾ ਟੋਲਾ ਝੱਖੜ ਵਾਂਗ ਆਇਆ ਤੇ ਵਲੂਣੇ ਵਾਂਗ ਲੁੱਟ-ਪੁੱਟ ਕੇ ਚੱਲਦਾ ਬਣਿਆ। ਹਰਬੰਸ ਦੇ ਪੇਕੇ ਘਰ ਵਿੱਚੋਂ ਬਹੁਤ ਸਾਰੇ ਜ਼ੇਵਰ ਨਗਦੀ ਤੋਂ ਛੁੱਟ ਹਰਬੰਸ ਨੂੰ ਵੀ ਉਹ ਫੜ ਕੇ ਲੈ ਗਏ। ਹਰਬੰਸ ਨੂੰ ਵੀ ਲੈ ਗਏ? ਮੈਂ ਹੈਰਾਨੀ ਨਾਲ ਜੈਰਾਮ ਸਿੰਘ ਵੱਲ ਤੱਕਿਆ। ਹਾਂਜੀ, ਹਰਬੰਸ ਨੂੰ ਵੀ ਲੈ ਗਏ। ਜੈਰਾਮ ਸਿੰਘ ਨੇ ਕਹਿਣਾ ਸ਼ੁਰੂ ਕੀਤਾ। ਹਰਬੰਸ ਦੀ ਉਮਰ ਉਦੋਂ ਪੰਦਰਾਂ ਕੁ ਵਰ੍ਹਿਆਂ ਦੀ ਸੀ। ਵਿਚਾਰੀ ਰੋਂਦੀ ਕੁਰਲਾਂਦੀ ਨੂੰ ਬੰਨ੍ਹ ਕੇ ਖੱਚਰ ਉੱਤੇ ਲੱਦ ਲਿਆ। ਇਹ ਸਾਰੀਆਂ ਗੱਲਾਂ ਹਰਬੰਸ ਦੀ ਜ਼ੁਬਾਨੀ ਪਤਾ ਲੱਗੀਆਂ ਸਨ। ਉਹ ਦੱਸਦੀ ਹੈ ਕਿ ਪਿੰਡ ਤੋਂ ਦੋ ਕੁ ਮੀਲ ਜਾਣ ਤੋਂ ਬਾਅਦ ਉਹ ਬੇਹੋਸ਼ ਹੋ ਗਈ ਤੇ ਫਿਰ ਉਸ ਨੂੰ ਕੋਈ ਪਤਾ ਨਹੀਂ ਕਿਹੜੇ ਵੇਲੇ ਉਹ ਇੱਕ ਪਹਾੜੀ ਦੀ ਗਾਰ ਵਿੱਚ ਪਹੁੰਚਾ ਦਿੱਤੀ ਗਈ, ਜਿੱਥੇ ਇੱਕ ਸਫ ਉੱਤੇ ਉਹ ਲੰਮੀ ਪਈ ਹੋਈ ਸੀ ਤੇ ਉਸ ਦੀ ਸਰ੍ਹਾਂਦੀ ਵੱਲ ਇੱਕ ਪਠਾਣੀ ਬੈਠੀ ਉਸ ਦੇ ਸਿਰ ਵਿੱਚ ਤੇਲ ਜਾਂ ਕੋਈ ਇਹੋ ਜਿਹੀ ਚੀਜ਼ ਝੱਸ ਰਹੀ ਸੀ। ਹਰਬੰਸ ਦੱਸਦੀ ਹੈ ਕਿ ਉਸ ਪਠਾਣੀ ਦੀ ਉਮਰ ਵੀਹਾਂ ਕੁ ਵਰ੍ਹਿਆਂ ਦੀ ਹੋਵੇਗੀ। ਸਿਓ ਵਰਗਾ ਉਹਦਾ ਰੰਗ, ਦੋਹਾਂ ਮੋਢਿਆਂ ਤੇ ਪਲਮ ਦੀਆਂ ਦੋ ਲੰਮੀਆਂ ਜ਼ੁਲਫਾਂ, ਮੱਥੇ ਤੋਂ ਕੁਝ ਵਾਲ ਕਤਰੇ ਹੋਏ, ਡਾਢੀ ਹੀ ਸੋਹਣੀ ਤੇ ਰਿਸ਼ਟ ਪੁਸ਼ਟ ਇੰਨੀ ਕਿ ਤਕੜਾ ਮਰਦ ਉਸ ਦੀ ਚਪੇੜ ਖਾ ਕੇ ਪਾਣੀ ਨਾ ਮੰਗ ਸਕੇ। ਕਿਉਂਕਿ ਹਰਬੰਸ ਬੜੀ ਚੰਗੀ ਤਰ੍ਹਾਂ ਪਸ਼ਤੋ ਜਾਣਦੀ ਸੀ, ਇਸ ਲਈ ਥੋੜ੍ਹੇ ਦਿਨਾਂ ਵਿੱਚ ਹੀ ਦੋਨਾਂ ਦਾ ਬੜਾ ਗੂੜ੍ਹਾ ਸੁਹੇਲ ਹੋ ਗਿਆ। ਹਰਬੰਸ ਨੂੰ ਰੋਟੀ ਪਹੁੰਚਾਉਣ ਤੇ ਉਸ ਦਾ ਦਿਲ ਲਾਈ ਰੱਖਣ ਦੀ ਡਿਊਟੀ ਉਸੇ ਪਠਾਣੀ ਦੇ ਜ਼ਿੰਮੇ ਸੀ। ਕਦੇ ਕੋਈ ਮਰਦ ਉਸ ਗਾਰ ਵੱਲ ਆਉਂਦਾ ਹਰਬੰਸ ਨੇ ਨਹੀਂ ਸੀ ਡਿੱਠਾ। ਪਠਾਣੀ ਦਾ ਨਾਂ ਸੀ ਸੁਲਤਾਨ ਜ਼ਰੀ ਤੇ ਉਸ ਨੂੰ ਵਿਆਹੀ ਨੂੰ ਲਗਭਗ ਹਰਬੰਸ ਜਿੰਨਾ ਹੀ ਚਿਰ ਹੋਇਆ ਸੀ, ਆਹੀ ਮਹੀਨਾ ਦੋ ਮਹੀਨੇ। ਪਹਿਲੇ ਪੰਜ ਛੇ ਦਿਨ ਹਰਬੰਸ ਨੇ ਬੜੇ ਔਖੇ ਕੱਟੇ, ਬਿਨਾਂ ਖਾਣ ਪੀਣ ਤੇ ਬਿਨਾਂ ਸੁੱਤਿਆਂ। ਪਰ ਸੁਲਤਾਨ ਜ਼ਰੀ ਦੇ ਪਿਆਰ ਨੇ ਹੌਲੀ-ਹੌਲੀ ਉਸ ਦਾ ਦੁੱਖ ਘਟਾਉਣਾ ਸ਼ੁਰੂ ਕਰ ਦਿੱਤਾ। ਸੁਲਤਾਨ ਜ਼ਰੀ ਆਪਣੇ ਪਤੀ ਪਾਸ ਰਹਿੰਦੀ ਸੀ। ਉਹਨਾਂ ਲੋਕਾਂ ਵਿੱਚ ਮਕਲਾਬੇ ਦੀ ਕੋਈ ਰਸਮ ਨਹੀਂ ਸੀ। ਵਿਆਹ ਤੋਂ ਦੂਜੇ ਦਿਨ ਹੀ ਲਾੜਾ ਆਪਣੀ ਵਹੁਟੀ ਨੂੰ ਲੈ ਕੇ ਘਰ ਆ ਜਾਂਦਾ ਤੇ ਵਹੁਟੀ ਸਹੁਰੇ ਜਾਂਦੀ ਹੀ ਕੰਮ ਧੰਦੇ ਵਿੱਚ ਖੁੱਭ ਜਾਂਦੀ। ਸਾਡੇ ਵਾਂਗ ਉਹ ਵਰ੍ਹੇ ਛਮਾਹੀਆਂ ਰੇਸ਼ਮ ਹੰਢਾਉਣ ਤੇ ਹੱਥ ਤੇ ਹੱਥ ਧਰ ਕੇ ਵਿਹਲੇ ਬੈਠਿਆਂ ਰਹਿਣ ਵਿੱਚ ਨਹੀਂ ਗੁਜ਼ਾਰ ਦਿੰਦੀਆਂ ਸਨ।
ਸਗੋਂ ਉਹਨਾਂ ਲੋਕਾਂ ਵਿੱਚ ਚੰਗੀ ਵਹੁਟੀ ਦੇ ਲੱਛਣ ਹੀ ਇਹ ਹਨ ਕਿ ਉਹ ਵਿਆਹ ਤੋਂ ਬਾਅਦ ਕਿੰਨਾ ਕਰੜੇ ਤੋਂ ਕਰੜਾ ਕੰਮ ਕਰ ਸਕਦੀ ਹੈ। ਸਾਡਾ ਗੱਲਾਂ ਦਾ ਸਿਲਸਿਲਾ ਅਜੇ ਇੱਥੋਂ ਤੀਕ ਹੀ ਪੁੱਜਿਆ ਸੀ ਕਿ ਹਰਬੰਸ ਪਾਣੀ ਦੀ ਗੜਵੀ, ਚਿਰਮਚੀ ਤੇ ਤੌਲੀਆ ਲਈ ਸਾਡੇ ਹੱਥ ਧੁਆਉਣ ਲਈ ਕਮਰੇ ਵਿੱਚ ਆਈ। ਪਰ ਮੈਨੂੰ ਜੈ ਰਾਮ ਸਿੰਘ ਦੀ ਗੱਲ ਕਥਾ ਵਿੱਚੋਂ ਬੜਾ ਸਵਾਦ ਆ ਰਿਹਾ ਸੀ ਤੇ ਮੈਂ ਉਸ ਅੱਗੇ ਮਿੰਨਤ ਕੀਤੀ, ਕਿਰਪਾ ਕਰਕੇ ਇਹ ਕਹਾਣੀ ਖਤਮ ਹੋ ਲੈਣ ਦਿਓ। ਹਰਬੰਸ ਉਵੇਂ ਜਿਵੇਂ ਵਾਪਸ ਮੁੜ ਗਈ ਤੇ ਜੈ ਰਾਮ ਸਿੰਘ ਨੇ ਫੇਰ ਆਪਣਾ ਅਧੂਰਾ ਸਿਲਸਿਲਾ ਸ਼ੁਰੂ ਕੀਤਾ। ਸੁਲਤਾਨ ਜ਼ਰੀ ਰੋਜ਼ ਦੋ ਵੇਲੇ ਇੱਕ ਹਿੰਦੂ ਮੁੰਡੇ ਦੇ ਹੱਥ ਰੋਟੀ ਚੁਕਾ ਕੇ ਗਾਰ ਵਿੱਚ ਆਉਂਦੀ। ਮੱਕੀ ਦੀ ਰੋਟੀ ਨਾਲ ਉਬਲੇ ਹੋਏ ਆਂਡੇ ਤੇ ਲੂਣ ਮਿਰਚਾਂ ਜਾਂ ਦੁੱਧ, ਬਸ ਇਹ ਸੀ ਹਰਬੰਸ ਦੀ ਖੁਰਾਕ। ਸੁਲਤਾਨ ਜ਼ਰੀ ਮੁੰਡੇ ਨੂੰ ਵਾਪਸ ਭੇਜ ਕੇ ਘੰਟਿਆਂ ਬੱਧੀ ਹਰਬੰਸ ਪਾਸ ਬੈਠੀ ਰਹਿੰਦੀ ਤੇ ਉਸ ਦੀ ਇਸ ਡਰਾਉਣੀ ਕੈਦ ਬਾਰੇ ਅਫਸੋਸ ਕਰਿਆ ਕਰਦੀ। ਕਈ ਵਾਰੀ ਹਰਬੰਸ ਨੂੰ ਧੀਰਜ ਦਿਲਾਸਾ ਦਿੰਦੀ ਹੋਈ ਉਹ ਛੇਤੀ ਹੀ ਉਹਦੇ ਰਿਹਾਅ ਹੋਣ ਦਾ ਭਰੋਸਾ ਵੀ ਦਿਵਾਉਂਦੀ। ਹਰਬੰਸ ਦਾ ਸਾਰਾ ਵਕਤ ਮਾਪਿਆਂ ਦੀ ਯਾਦ ਤੇ ਸੁਲਤਾਨ ਜ਼ਰੀ ਦੀ ਉਡੀਕ ਵਿੱਚ ਬੀਤਦਾ ਸੀ। ਇੱਕ ਦਿਨ ਦੀ ਗੱਲ ਹੈ, ਹਰਬੰਸ ਰੋਟੀ ਖਾ ਕੇ ਹਟੀ ਸੀ, ਦੋਹਾਂ ਦੀਆਂ ਗੱਲਾਂ ਛਿੜ ਪਈਆਂ। ਸੁਲਤਾਨ ਜ਼ਰੀ ਉਹਨੂੰ ਪੁੱਛਣ ਲੱਗੀ, ਪਤੀ ਨੂੰ ਮਿਲਣ ਲਈ ਦਿਲ ਕਰਦਾ ਕਿ ਨਹੀਂ? ਹਰਬੰਸ ਦਾ ਦਿਲ ਸ਼ਾਇਦ ਉਸ ਦਿਨ ਬਹੁਤ ਭਰਿਆ ਹੋਇਆ ਸੀ। ਇਸ ਹਨੇਰੀ ਗਾਰ ਵਿੱਚ ਆਇਆਂ ਉਹਨੂੰ ਵੀਹ ਦਿਨ ਹੋ ਗਏ ਸੀ। ਸੁਲਤਾਨ ਜ਼ਰੀ ਨੇ ਆਪਣੇ ਪ੍ਰਸ਼ਨ ਨੂੰ ਇਸ ਤਰ੍ਹਾਂ ਪੂਰਾ ਕੀਤਾ, ਮੇਰਾ ਪਤੀ ਤਾਂ ਮੈਨੂੰ ਇੱਕ ਦਿਨ ਲਈ ਵੀ ਅੱਖਾਂ ਤੋਂ ਓਹਲੇ ਨਹੀਂ ਕਰ ਸਕਦਾ। ਹਰਬੰਸ ਦੀਆਂ ਡਾਢਾਂ ਨਿਕਲ ਗਈਆਂ। ਪਠਾਣੀ ਦੀ ਛਾਤੀ ਤੇ ਸਿਰ ਧਰ ਕੇ ਉਹ ਇੰਨਾ ਰੋਈ, ਇੰਨਾ ਰੋਈ ਕਿ ਸੁਲਤਾਨ ਜ਼ਰੀ ਦਾ ਦਿਲ ਵੀ ਪੰਘਰ ਗਿਆ। ਉਸ ਦੇ ਅੱਥਰੂ ਵੀ ਹਰਬੰਸ ਦੇ ਅੱਥਰੂਆਂ ਨਾਲ ਜਾ ਰਲੇ। ਉੱਠਣ ਲੱਗਿਆਂ ਪਠਾਣੀ ਨੇ ਉਸ ਨੂੰ ਕਿਹਾ, ਠਹਿਰ ਜਾ, ਅੱਜ ਮੈਂ ਆਪਣੇ ਪਤੀ ਨੂੰ ਕਹਾਂਗੀ ਕਿ ਤੈਨੂੰ ਇੱਥੋਂ ਕਿਵੇਂ ਨਾ ਕਿਵੇਂ ਆਜ਼ਾਦ ਕਰਵਾਏ। ਹਰਬੰਸ ਨੇ ਪਹਿਲਾਂ ਤਾਂ ਉਸ ਦੀਆਂ ਗੱਲਾਂ ਨੂੰ ਮਖੌਲ ਹੀ ਸਮਝਿਆ, ਪਰ ਜਦ ਉਸ ਦੇ ਚਿਹਰੇ ਉੱਤੇ ਦ੍ਰਿੜਤਾ ਤੇ ਗੰਭੀਰਤਾ ਦੇ ਭਾਵ ਵੇਖੇ ਤਾਂ ਉਸ ਨੂੰ ਪਠਾਣੀ ਦੀਆਂ ਗੱਲਾਂ ਉੱਤੇ ਕੁਝ ਕੁਝ ਵਿਸ਼ਵਾਸ ਹੋਣ ਲੱਗਾ। ਉਸ ਨੇ ਪੁੱਛਿਆ, ਕੀ ਉਹ ਤੇਰੀ ਗੱਲ ਮੰਨ ਲੂਗਾ? ਪਠਾਣੀ ਬੋਲੀ, ਜੇ ਨਹੀਂ ਮੰਨੂਗਾ ਤਾਂ ਸੁਲਤਾਨ ਜ਼ਰੀ ਵੀ ਜਿਉਂਦੀ ਨਹੀਂ ਰਹੂਗੀ, ਦੇਖੀ ਸਹੀ ਤੂੰ। ਇਹ ਕਹਿਣ ਤੋਂ ਬਾਅਦ ਉਹ ਹਰਬੰਸ ਨੂੰ ਜੱਫੀ ਪਾ ਕੇ ਮਿਲੀ ਤੇ ਫੇਰ ਬਾਹਰ ਨਿਕਲ ਆਈ। ਉਸੇ ਰਾਤ ਦਾ ਜ਼ਿਕਰ ਹੈ ਕਿ ਅੱਧੀ ਕੁ ਰਾਤ ਨੂੰ ਜਦ ਹਰਬੰਸ ਆਪਣੀ ਗਾਰ ਵਿੱਚ ਸੁੱਤੀ ਹੋਈ ਸੀ, ਉਸ ਨੂੰ ਦੂਰ ਸਾਰੇ ਕਿਤੇ ਬੰਦੂਕ ਚੱਲਣ ਦੀ ਆਵਾਜ਼ ਨੇ ਜਗਾ ਦਿੱਤਾ ਤੇ ਇਸ ਤੋਂ ਕੁਝ ਚਿਰ ਬਾਅਦ ਗਾਰ ਦੇ ਮੂੰਹ ਅੱਗੋਂ ਪੱਥਰ ਸਰਕਾ ਕੇ ਇੱਕ ਉੱਚਾ ਲੰਮਾ ਪਠਾਣ ਅੰਦਰ ਆਇਆ। ਉਸ ਦੇ ਮੋਢੇ ਤੇ ਇੱਕ ਭਾਰੀ ਬੰਦੂਕ ਤੇ ਗਲ ਵਿੱਚ ਕਾਰਤੂਸਾਂ ਦਾ ਭਰਿਆ ਹੋਇਆ ਥੈਲਾ ਸੀ। ਮੈਂ ਜੈਰਾਮ ਸਿੰਘ ਦੀ ਗੱਲ ਟੋਕ ਕੇ ਤਸਵੀਰ ਵੱਲ ਉਂਗਲ ਕਰਦਿਆਂ ਪੁੱਛਿਆ, ਕੀ ਆਹ ਤਸਵੀਰ ਉਸੇ ਬੰਦੇ ਦੀ ਹੈ? ਜੈ ਰਾਮ ਸਿੰਘ ਨੇ ਹੌਂਕਾ ਭਰ ਕੇ ਆਖਿਆ, ਹਾਂਜੀ, ਇਹ ਉਹੀ ਨਿਕਰਮਾ ਆਦਮੀ ਹੈ।
ਤੇ ਉਹਨੇ ਅੱਗੇ ਗੱਲ ਦੱਸਣੀ ਸ਼ੁਰੂ ਕੀਤੀ। ਲਓ ਜੀ, ਪਠਾਣ ਨੇ ਆਉਂਦਿਆਂ ਹੀ ਹਰਬੰਸ ਨੂੰ ਕਿਹਾ, ਭੈਣ ਛੇਤੀ ਹੋ ਬਾਹਰ ਨਿਕਲ। ਹਰਬੰਸ ਸਮਝ ਗਈ ਕਿ ਉਹ ਸੁਲਤਾਨ ਜ਼ਰੀ ਦਾ ਪਤੀ ਹੀ ਹੋਵੇਗਾ। ਉਹ ਬਾਹਰ ਨਿਕਲੀ। ਪਠਾਣ ਨੇ ਕਾਹਲੀ ਕਾਹਲੀ ਉਸ ਨੂੰ ਖੱਚਰ ਤੇ ਸਵਾਰ ਕੀਤਾ ਤੇ ਇੱਕ ਅਤੀ ਔਖੇ ਤੇ ਭੀੜੇ ਦਰੇ ਵਿੱਚੋਂ ਦੀ ਲੰਘਦਾ ਪਹਾੜ ਦੀ ਉਤਰਾਈ ਵੱਲ ਚੱਲ ਪਿਆ। ਹਰਬੰਸ ਕਈ ਮੀਲਾਂ ਤੱਕ ਚੁੱਪਚਾਪ ਖੱਚਰ ਤੇ ਚੜ੍ਹੀ ਤੁਰੀ ਗਈ। ਪਠਾਣ ਨੇ ਵੀ ਉਸ ਨਾਲ ਕੋਈ ਗੱਲ ਨਾ ਕੀਤੀ। ਹਰਬੰਸ ਨੇ ਇੱਕ ਪਾਸਿਓਂ ਕੁਝ ਖੜਾਕ ਜਿਹਾ ਸੁਣ ਕੇ ਕਿਹਾ, ਭਰਾ ਜੇ ਕੋਈ ਮਗਰੋਂ ਆ ਗਿਆ ਤਾਂ ਕੀ ਬਣੂਗਾ? ਪਠਾਣ ਨੇ ਬਿਨਾਂ ਲੰਮਾ ਚੌੜਾ ਉੱਤਰ ਦਿੱਤਿਆਂ ਆਪਣੀ ਬੰਦੂਕ ਵੱਲ ਇਸ਼ਾਰਾ ਕਰਦਿਆਂ ਕਿਹਾ, ਤੇ ਆਹ ਫਿਰ ਕਦੋਂ ਕੰਮ ਆਊਗੀ, ਤੂੰ ਡਰ ਨਾ। ਅੱਗੋਂ ਹਰਬੰਸ ਨੇ ਕਿਹਾ, ਜੇ ਤੇਰੇ ਉੱਤੇ ਕਿਸੇ ਨੇ ਬੰਦੂਕ ਦਾਗ ਦਿੱਤੀ ਫੇਰ? ਉਹ ਬੋਲਿਆ, ਕੋਈ ਪਰਵਾਹ ਨਹੀਂ, ਤੂੰ ਡਰ ਨਾ। ਹਰਬੰਸ ਬੋਲੀ, ਤੇ ਤੇਰੀ ਸੁਆਣੀ ਕੀ ਕਰੂਗੀ, ਤੇਰੇ ਘਰ ਵਾਲੀ? ਉਹ ਬੋਲਿਆ, ਉਹ ਤਾਂ ਚਲੀ ਗਈ। ਕਿੱਥੇ ਚਲੀ ਗਈ? ਹਰਬੰਸ ਨੇ ਪੁੱਛਿਆ। ਰੱਬ ਦੇ ਘਰ। ਹੈਂ, ਇਹ ਕੀ ਆਖਿਆ ਵੀਰਾ ਤੂੰ? ਭੈਣ, ਤੂੰ ਠਾਹ ਦੀ ਆਵਾਜ਼ ਸੁਣੀ ਸੀ ਨਾ ਬੰਦੂਕ ਚੱਲਣ ਦੀ? ਹਾਂ ਆਹੋ, ਸੁਣੀ ਹੈ ਮੈਂ ਬੰਦੂਕ ਚੱਲਣ ਦੀ ਆਵਾਜ਼। ਇਸ ਤੋਂ ਬਾਅਦ ਪਠਾਣ ਨੇ ਹਰਬੰਸ ਨੂੰ ਦੱਸਿਆ ਕਿ ਉਹ ਆਉਂਦਾ ਹੋਇਆ ਆਪਣੀ ਸੱਜ ਵਿਆਹੀ ਨੂੰ ਬੰਦੂਕ ਦਾ ਨਿਸ਼ਾਨਾ ਇਸ ਲਈ ਬਣਾ ਆਇਆ ਕਿ ਉਹਨੇ ਹੁਣ ਕਦੇ ਮੁੜ ਕੇ ਨਹੀਂ ਆਉਣਾ, ਉਹ ਸਦਾ ਲਈ ਇਸ ਜਹਾਨ ਤੋਂ ਚਲੀ ਗਈ ਹੈ। ਹਰਬੰਸ ਨੇ ਸਹਿਮ ਭਰੀ ਆਵਾਜ਼ ਵਿੱਚ ਪੁੱਛਿਆ, ਪਰ ਕਾਹਤੋਂ ਤੂੰ ਆਪਣੇ ਘਰ ਵਾਲੀ ਨੂੰ ਕਿਉਂ ਮਾਰਿਆ? ਅੱਗੋਂ ਪਠਾਣ ਨੇ ਉੱਤਰ ਦਿੱਤਾ, ਕਿਉਂਕਿ ਮੈਂ ਆਪਣੇ ਕਬੀਲੇ ਨਾਲ ਧੋਖਾ ਕੀਤਾ ਹੈ। ਕਬੀਲੇ ਦੀ ਮਰਜ਼ੀ ਦੇ ਉਲਟ ਮੈਂ ਤੈਨੂੰ ਆਜ਼ਾਦ ਕਰ ਰਿਹਾ, ਜਿਹੜਾ ਕਿ ਸਾਡੇ ਕਬੀਲੇ ਦਾ ਅਸੂਲ ਨਹੀਂ ਹੈ। ਇਸ ਕਰਕੇ ਕਬੀਲੇ ਵਾਲਿਆਂ ਨੇ ਨਾ ਮੇਰੀ ਘਰਵਾਲੀ ਨੂੰ ਛੱਡਣਾ ਸੀ ਤੇ ਨਾ ਮੈਨੂੰ। ਉਹਨੂੰ ਮੈਂ ਆਪਣੇ ਹੱਥੀਂ ਵਿਦਾ ਕਰ ਦਿੱਤਾ ਤੇ ਮੇਰੇ ਨਾਲ ਜੋ ਹੋਏਗੀ ਦੇਖੀ ਜਾਊਗੀ। ਤੁਰਦਿਆਂ ਤੁਰਦਿਆਂ ਸਵੇਰ ਹੋ ਗਈ। ਹਰਬੰਸ ਦਾ ਪਿੰਡ ਸਿਰਫ ਦੋ ਕੁ ਮੀਲ ਦੀ ਵਾਟ ਤੇ ਰਹਿ ਗਿਆ ਸੀ। ਉਦੋਂ ਹੀ ਮਗਰੋਂ ਹੂ ਹਲਾ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਤੇ ਹੋਰ ਕੁਝ ਚਿਰ ਬਾਅਦ ਹਰਬੰਸ ਨੂੰ ਸਾਫ਼ ਸੁਣਾਈ ਦਿੱਤਾ, ਉਹ ਆ ਗਿਆ, ਉਹ ਜਾਂਦਾ ਹੈ, ਫੜ ਲੋ, ਨਿਕਲ ਨਾ ਜਾਵੇ। ਪਠਾਨ ਨੌਜਵਾਨ ਨੇ ਝੱਟ-ਪੱਟ ਆਪਣੇ ਲੱਕ ਨਾਲੋਂ ਸਾਫਾ ਖੋਲ੍ਹ ਕੇ ਹਰਬੰਸ ਦੇ ਦੋਹਾਂ ਪੈਰਾਂ ਨੂੰ ਦੁਪਾਸਿਓਂ ਬੰਨ੍ਹ ਕੇ ਖੱਚਰ ਦੇ ਪੇਟ ਨਾਲ ਇਸ ਤਰ੍ਹਾਂ ਕੱਸ ਦਿੱਤਾ ਕਿ ਖੱਚਰ ਦੇ ਸਰਪੱਟ ਭੱਜਣ ਨਾਲ ਵੀ ਉਹ ਡਿੱਗ ਨਾ ਸਕੇ ਤੇ ਉਸ ਨੇ ਖੱਚਰ ਨੂੰ ਬੰਦੂਕ ਦਾ ਕੁੰਦਾ ਮਾਰਿਆ ਤੇ ਉਹ ਹਵਾ ਨਾਲ ਗੱਲਾਂ ਕਰਨ ਲੱਗੀ। ਇੰਨੇ ਨੂੰ ਪਿਛਲੀ ਵਾਹਰ ਬਿਲਕੁਲ ਨੇੜੇ ਆ ਗਈ ਤੇ ਦੁਪਾਸਿਓਂ ਗੋਲੀਆਂ ਦੀ ਠਾਹ ਠਾਹ ਸ਼ੁਰੂ ਹੋ ਗਈ।
ਬਰਾਬਰ ਵਾਰ ਦੀਆਂ ਗੋਲੀਆਂ ਦਾ ਜਵਾਬ ਦਿੰਦਾ ਹੋਇਆ ਉਹ ਪਠਾਣ ਖੱਚਰ ਦੇ ਮਗਰ ਉੱਡਿਆ ਆ ਰਿਹਾ ਸੀ। ਹਰਬੰਸ ਦੇ ਵੇਖਦਿਆਂ ਵੇਖਦਿਆਂ ਇੱਕ ਗੋਲੀ ਉਸ ਦੇ ਮੋਢੇ ਵਿੱਚ ਵੱਜੀ, ਪਰ ਉਹ ਭੱਜਦਾ ਰਿਹਾ। ਵਿੱਚ ਵਿੱਚ ਬਾਹਰ ਵੱਲ ਪਿਛਲੇ ਪਾਸੇ ਗੋਲੀਆਂ ਵੀ ਚਲਾਉਂਦਾ ਰਿਹਾ। ਪਿੰਡ ਦੇ ਮਕਾਨ ਵਿਖਾਈ ਦੇਣ ਲੱਗੇ ਕਿ ਦੂਜੀ ਗੋਲੀ ਉਸ ਦੇ ਪੱਟ ਵਿੱਚ ਆ ਵੱਜੀ। ਹੁਣ ਉਹ ਜ਼ਕੀ ਖੇਲ ਦੀ ਹੱਦ ਵਿੱਚ ਪਹੁੰਚ ਚੁੱਕੇ ਸਨ। ਪਠਾਣ ਨੇ ਖੱਚਰ ਨੂੰ ਇੱਕ ਹੋਰ ਕੁੰਦਾ ਮਾਰਿਆ ਤੇ ਉਹ ਪਿੰਡ ਦੇ ਵਿੱਚ ਜਾ ਵੜੀ, ਪਰ ਪਠਾਣ ਅਗਾਂਹ ਨਾ ਵਧਿਆ। ਉਹ ਮੁਕਾਬਲੇ ਤੇ ਡਟ ਗਿਆ। ਹਰਬੰਸ ਆਪਣੇ ਘਰ ਜਾ ਪਹੁੰਚੀ। ਡਾਕਾ ਆਇਆ ਸਮਝ ਕੇ ਪਿੰਡ ਦੇ ਲੋਕ ਮੁਕਾਬਲੇ ਲਈ ਬਾਹਰ ਨਿਕਲ ਆਏ, ਪਰ ਸਾਰੇ ਡਾਕੂ ਵਾਪਸ ਜਾ ਚੁੱਕੇ ਸਨ। ਸਿਰਫ ਇੱਕ ਲਾਸ਼ ਪਈ ਹੋਈ ਮਿਲੀ, ਜਿਸ ਨੂੰ ਤਿੰਨ ਗੋਲੀਆਂ ਵੱਜੀਆਂ ਹੋਈਆਂ ਸਨ। ਜੈ ਰਾਮ ਸਿੰਘ ਤੋਂ ਵਾਰਤਾ ਸੁਣ ਕੇ ਮੇਰਾ ਦਿਲ ਘਾਊਂ ਮਾਊਂ ਹੋਣ ਲੱਗਿਆ ਤੇ ਸੱਚਮੁੱਚ ਉਸ ਪਠਾਨ ਨੌਜਵਾਨ ਦੀ, ਜਾਣੀ ਉਸ ਦੇਵਤੇ ਦੀ ਤਸਵੀਰ ਨੂੰ ਮੈਂ ਦਿਲ ਹੀ ਦਿਲ ਵਿੱਚ ਨਮਸਕਾਰ ਕੀਤਾ, ਜਿਸ ਨੇ ਇੱਕ ਸ਼ਰਨਾਗਤ ਨੂੰ ਬਚਾਉਣ ਲਈ ਪਹਿਲਾਂ ਘਰ ਬਰਬਾਦ ਕੀਤਾ ਤੇ ਫਿਰ ਆਪਣੀ ਜ਼ਿੰਦਗੀ। ਜੈ ਰਾਮ ਸਿੰਘ ਰੋਟੀ ਲਿਆਉਣ ਲਈ ਉੱਠ ਕੇ ਜਦ ਬਾਹਰ ਨਿਕਲਿਆ ਤਾਂ ਬੂਹੇ ਲਾਗੇ ਖੜੋਤੀ ਹਰਬੰਸ ਕੌਰ ਹਟਕੋਰੇ ਲੈ ਲੈ ਕੇ ਰੋਣ ਲੱਗੀ। ਧੰਨਵਾਦ ਦੋਸਤੋ।